ਤੋਂ ਵੱਧ ਚੈਨਲ ਨੂੰ ਜੁੜੋ ਭਾਈ। ਸਰਬ ਸੰਗਤਾਂ ਨੂੰ ਬੇਨਤੀ ਹੈ, ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਸਾਡਾ ਉਪਰਾਲਾ ਹੈ ਕਿ ਗੁਰਬਾਣੀ ਦੀ ਮਹਿਕ ਘਰ ਘਰ ਹਰ ਹਿਰਦੇ ਤੱਕ ਪਹੁੰਚੇ, ਹਰ ਸਿੱਖ ਜਾਣੂ ਹੋ ਸਕੇ ਬਾਣੀ ਤੋਂ। ਇਸ ਕਰਕੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਕਥਾ ਵਿਚਾਰ ਲੈ ਕੇ ਭਾਈ ਹਾਜ਼ਰ ਹੋਏ ਹਾਂ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਭਾਈ ਵੀਰ ਭਰਾ ਚੈਨਲ ਨਾਲ ਜੁੜਨ ਦੀ ਕਿਰਪਾਲਤਾ ਕਰੋ। ਆਪ ਜੀ ਦਾ ਵੀਰ ਦਾਸ ਸਰਬਜੀਤ ਸਿੰਘ ਹਾਜ਼ਰ ਹੈ। ਭਾਈ ਗੁਰਦਾਸ ਜੀ ਆਪਣੀ ਵਾਰਾਂ ਵਿੱਚ ਲਿਖਦੇ ਹਨ, ਸ੍ਰਿਸ਼ਟੀ ਤੇ ਸ੍ਰਿਸ਼ਟੇ ਦਾ ਪ੍ਰਬੰਧ, ਪਵਨ ਗੁਰੂ ਗੁਰ ਸ਼ਬਦ ਹੈ ਰਾਗ ਨਾਦ ਵਿਚਾਰਾ, ਮਾਤ ਪਿਤਾ ਜਲ ਧਰਤ ਹੈ ਉਤਪਤ ਸੰਸਾਰਾ। ਦਾਈ ਦਾਇਆ ਰਾਤ ਦੇਹੁ ਵਰਤੈ ਵਰਤਾਰਾ, ਸਿਵ ਸ਼ਕਤੀ ਦਾ ਖੇਲ ਮੇਲ ਪ੍ਰਕਿਰਤੀ ਪਸਾਰਾ, ਪਾਰ ਬ੍ਰਹਮ ਪੂਰਨ ਬ੍ਰਹਮ ਘਟ ਚੰਦਰ ਆਕਾਰਾ, ਆਪੇ ਆਪ ਵਰਤਦਾ ਗੁਰਮੁਖ ਨਿਰਧਾਰਾ। ਸ਼ਬਦ ਗੁਰ ਸ਼ਬਦਰ ਗੁਰ ਵਾਕ, ਸ਼ਿਵ ਉਹ ਤਾਕਤ ਜੋ ਸੋਚ ਸਕਦੀ ਹੈ, ਯਥਾ ਚੇਤਨਤਾ। ਪੌਣ ਗੁਰੂ ਹੈ ਤੇ ਗੁਰੂ ਸ਼ਬਦ ਹੈ, ਇਸ ਤੋਂ ਰਾਗ ਨਾਦ ਦੇ ਵਿਚਾਰ ਹੁੰਦੇ ਹਨ। ਧਰਤੀ ਮਾਤਾ ਹੈ, ਜਲ ਪਿਤਾ ਹੈ, ਇਹਨਾਂ ਤੱਤਾਂ ਤੋਂ ਸੰਸਾਰ ਦੀ ਉਤਪਤੀ ਹੈ। ਰਾਤ ਸਵਾਉਣ ਵਾਲੀ ਦਾਈ ਤੇ ਦਿਨ ਖਿਡਾਵਣ ਵਾਲਾ ਦਾਇਆ ਹੈ। ਇਹਨਾਂ ਦੇ ਵਰਤਾਰੇ ਵਿਖੇ ਜਗਤ ਵਰਤਦਾ ਹੈ। ਸਿਵ ਚੇਤਨ ਸ਼ਕਤੀ, ਸ਼ਕਤੀ ਜੜ ਸ਼ਕਤੀ ਦਾ ਮੇਲ ਮੇਲ ਕੇ ਸੰਸਾਰ ਪ੍ਰਕਿਰਤੀ ਦਾ ਰਚਿਆ ਹੈ। ਇਸ ਸ੍ਰਿਸ਼ਟੀ ਵਿੱਚ ਆਪ ਪਾਰ ਬ੍ਰਹਮ ਇਉਂ ਪੂਰਨ ਬ੍ਰਹਮ ਹੋ ਰਿਹਾ ਹੈ, ਜਿਵੇਂ ਜਲ ਭਰੇ ਭਾਂਡਿਆਂ ਵਿੱਚ ਚੰਦਰਮਾ ਦਾ ਬਿੰਬ ਪੂਰਨ ਹੁੰਦਾ ਹੈ, ਦਿਸਦਾ ਹੈ। ਆਪੇ ਆਪ ਵਰਤਦਾ, ਪਰ ਗੁਰਮੁਖਾਂ ਵਿੱਚ ਆਧਾਰ ਰੂਪ ਹੋ ਕੇ ਵਰਤਦਾ ਹੈ। ਅੱਗੇ ਦੱਸਦੇ ਨੇ ਭਾਈ ਗੁਰਦਾਸ ਜੀ, ਫੁੱਲਾਂ ਅੰਦਰ ਵਾਸ ਹੈ ਹੋਏ ਭੰਵਰ ਲੁਭਾਣਾ, ਅੰਬਾਂ ਅੰਦਰ ਰਸ ਧਰੈ ਕੋਇਲ ਰਸ ਮਾਣਾ, ਮੋਰ ਬੰਬੀਹਾ ਹੋਏ ਕੈ ਕਣ ਵਰਸ ਸਿਆਣਾ, ਖੀਰ ਨੀਰ ਸੰਜੋਗ ਹੋਏ ਕਲੀ ਕੰਦ ਵਖਾਣਾ, ਓੰਕਾਰ ਆਕਾਰ ਕਰ ਹੋਏ ਹੋ ਜਾਂਦੇ ਹਨ, ਅਨੁਭਵ ਵਿੱਚ ਹੋ ਜਾਂਦੇ ਹਨ। ਇੱਥੇ ਭਾਈ ਗੁਰਦਾਸ ਜੀ ਦੱਸਦੇ ਹਨ, ਫੁੱਲਾਂ ਵਿੱਚ ਵਾਸ਼ਨਾ ਆ ਪਈ ਹੈ, ਜਿਸ ਪਰ ਭੌਰਾ ਲੋਭ ਰਿਹਾ ਹੈ, ਅੰਬਾਂ ਵਿਖੇ ਮਿਠਾਸ ਭਰੀ ਹੈ, ਕੋਇਲ ਇਸ ਦੇ ਰਸ ਨੂੰ ਮਾਣਦੀ ਹੈ, ਮੋਰ ਤੇ ਚਾਤ੍ਰਿਕ ਪ੍ਰਸੰਨ ਹੁੰਦੇ ਹਨ ਜਦ ਬੱਦਲ ਵਰ੍ਹਦਾ ਵੇਖਦੇ ਹਨ। ਦੁੱਧ ਤੇ ਪਾਣੀ ਦਾ ਜਿਕੂ ਸੰਜੋਗ ਮੇਲ ਜਾਂ ਪਿਆਰ ਹੈ, ਜਾਂ ਖੰਡ ਤੇ ਖੋਏ ਦਾ ਜਿਕੂ ਸੰਜੋਗ ਕਲਾਕੰਦ ਵਿੱਚ ਕਹੀਦਾ ਹੈ, ਤਿੰਕੂ ਓੰਕਾਰ ਸਰੂਪ ਰਚ ਕੇ ਦੇਹ ਤੇ ਜਿੰਦ ਹੋ ਜਾਂਦੀ, ਆਪੇ ਆਪ ਵਰਤ ਰਿਹਾ ਹੈ, ਪਰ ਪ੍ਰਮਾਣ ਗੁਰਮੁਖਾਂ ਨੇ ਕੀਤਾ ਹੈ। ਭਾਵ ਕਿ ਪਰਮੇਸ਼ਰ ਪ੍ਰੇਮ ਹੈ ਔਰ ਪ੍ਰੇਮ ਸਰੂਪ ਹੋ ਕੇ ਫੁੱਲ ਫਲ ਪੱਤ ਬਨਸਪਤੀ ਵਿੱਚ ਪਸਰ ਰਿਹਾ ਹੈ ਤੇ ਪ੍ਰੇਮ ਚਮਤਕਾਰੇ ਮਾਰ ਕੇ ਆਨੰਦ ਲੱਭਣ ਦੁਆਰਾ ਆਪਣਾ ਪਤਾ ਦੇ ਰਿਹਾ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਵਾਰ ਤੀਜੀ। ਨਮਸਕਾਰ ਮੰਗਲ ਚਾਰਨ। ਆਦਿ ਪੁਰਖ ਆਦੇਸ ਆਦੇਸ ਵਖਾਣਿਆ, ਸੋ ਸਤਿਗੁਰ ਸੱਚਾ ਵੇਸ ਸ਼ਬਦ ਸਿਆਣਿਆ। ਸ਼ਬਦ ਸੁਰਤ ਉਪਦੇਸ ਸੱਚ ਸਮਾਣਿਆ, ਸਾਧ ਸੰਗਤ ਸੱਚ ਦੇਸ ਘਰ ਪ੍ਰਮਾਣਿਆ। ਪ੍ਰੇਮ ਭਗਤ ਆਦੇਸ਼ ਸਹਿਜ ਸਮਾਣਿਆ, ਭਗਤ ਵਛਲ ਪ੍ਰਵੇਸ਼ ਮਨ ਨਿਮਾਣਿਆ। ਬ੍ਰਹਮਾ ਬਿਸ਼ਨ ਮਹੇਸ਼ ਅੰਤ ਨ ਜਾਣਿਆ, ਸਿਮਰ ਸਹਸ ਫਣ ਸੇਸ ਤਿਲ ਨ ਪਛਾਣਿਆ। ਗੁਰਮੁਖ ਹੋਵੇ ਜੋ ਸਰਬ ਦੇ ਆਦਿ ਕਾਰਨ ਵਖਾਣ ਕੀਤਾ ਗਿਆ ਹੈ, ਉਹੀ ਸਤਿਗੁਰ ਸੱਚੇ ਰੂਪ ਵਾਲਾ ਹੈ, ਜਿਸ ਨੇ ਸ਼ਬਦ ਦੁਆਰਾ ਪਛਾਣਿਆ ਹੈ, ਜਿਨ੍ਹਾਂ ਨੂੰ ਸ਼ਬਦ ਸੂਰਤ ਦੇ ਉਪਦੇਸ਼ ਨਾਲ ਜਗਿਆਸੂਆਂ ਨੂੰ ਸੱਚ ਸਮਾਇਆ ਹੈ। ਸਾਧ ਸੰਗਤ ਦਾ ਸੱਚਾ ਉਪਦੇਸ਼ ਹੈ, ਉਹੀ ਘਰ ਪ੍ਰਮਾਣਿਕ ਹੈ। ਪ੍ਰੇਮਾ ਭਗਤੀ ਵਿਖੇ ਪ੍ਰਵੇਸ਼ ਹੈ ਅਰ ਸਹਿਜ ਸੁਖ ਹੈ। ਭਗਤ ਵਛਲ ਅਕਾਲ ਪੁਰਖ ਵਿਖੇ ਜਿਨ੍ਹਾਂ ਦਾ ਪ੍ਰਵੇਸ਼ ਸਿਮਰਨਾ ਹੈ, ਉਹ ਨਿਮਾਣਿਆਂ ਦੇ ਮਾਣ ਹੁੰਦੇ ਹਨ। ਜਿਹਾ ਕਿ ਸ੍ਰੀ ਨਾਨਕ ਦੇਵ ਜੀ ਬ੍ਰਹਮਾ ਵਿਸ਼ਨ ਮਹੇਸ਼ ਨੇ ਅੰਤ ਨਹੀਂ ਪਾਇਆ। ਸ਼ੇਸ਼ ਨਾਗ ਹਜ਼ਾਰ ਫਨਾਂ ਵਾਲਾ ਰੋਜ਼ ਸਿਮਰਦਾ ਹੈ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਰ ਤਿਲ ਮਾਤਰ ਨਹੀਂ ਜਾਣਦਾ। ਜੋ ਗੁਰਮੁਖ ਦਰ ਸਤ ਸੰਗਤ ਦੇ ਦਰਵੇਸ਼ ਹੋਏ, ਉਹਨਾਂ ਨੂੰ ਹੀ ਸੱਚ ਸੁਹਾਣਾ ਲੱਗਾ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਭਾਵ ਕਿ ਗੁਰੂ ਨਾਨਕ ਜੀ ਹੀ ਆਦਿ ਪੁਰਖ ਹਨ, ਉਸ ਦੇ ਅੰਤ ਨੂੰ ਤਿੰਨ ਦੇਵਤੇ ਸ਼ੇਸ਼ ਨਾਗ ਆਦਿਕ ਤਿਲ ਮਾਤਰ ਵੀ ਨਹੀਂ ਜਾਣਦੇ। ਗਿਆਨੀ ਲੋਕ ਆਦਿ ਪੁਰਖ ਦਾ ਅਰਥ ਗੁਰੂ ਨਾਨਕ ਦੇਵ ਜੀ ਵੀ ਕਰਦੇ ਹਨ, ਕਿਉਂਕਿ ਉਹ ਆਦਿ ਗੁਰੂ ਸੇ। ਇਸ ਕਰਕੇ ਇਹ ਮੰਗਲ ਚਾਰਨ ਦੀ ਪੌੜੀ ਉਹਨਾਂ ਦੀ ਸੇਵਾ ਵਿੱਚ ਹੀ ਹੈ। ਪਰ ਕਈ ਸੱਜਣ ਪਹਿਲੀ ਤੁਕ ਵਾਹਿਗੁਰੂ ਅਰਥਾਂ ਵਿੱਚ ਰੱਖਦੇ ਹਨ ਤੇ ਬਾਕੀ ਦੀਆਂ ਗੁਰੂ ਨਾਨਕ ਗੁਰੂ ਸਾਹਿਬਾਂ ਵੱਲ ਅੱਗੇ ਗੁਰੂ ਨਾਨਕ ਅਤੇ ਗੁਰੂ ਅੰਗਦ ਜੀ ਦਾ ਭੇਦ ਪੱਖ ਵਿਖੇ ਵਰਣਨ ਕਰਦੇ ਹਨ। ਗੁਰੂ ਤੇ ਚੇਲਾ। ਗੁਰ ਚੇਲੇ ਰਹਿਰਾਸ ਅਲਖ ਭਿਓ ਹੈ, ਗੁਰ ਚੇਲੇ ਸ਼ਾਬਾਸ਼ ਨਾਨਕ ਦਿਓ ਹੈ। ਗੁਰਮਤਿ ਸਹਿਜ ਨਿਵਾਸ ਸਿਫਤ ਸਮਿਓ ਹੈ, ਸ਼ਬਦ ਸੂਰਤ ਪ੍ਰਗਾਸ ਅਛਲ ਛਿਓ ਹੈ। ਗੁਰਮੁਖ ਆਸ ਨਿਰਾਸ ਮਤ ਅਰ ਭਇਓ ਹੈ, ਕਾਮ ਕ੍ਰੋਧ ਵਿਨਾਸ਼ ਸਿਫਤ ਸਮਿਓ ਹੈ। ਸਤ ਸੰਤੋਖ ਉਲਾਸ ਸਕਤ ਨ ਸਿਓ ਹੈ, ਘਰ ਹੀ ਵਿੱਚ ਉਦਾਸ ਸੱਚ ਸੁਚਿਓ ਹੈ। ਵਿਹੀ ਅਕੀ ਅਭਿਆਸ ਗੁਰ ਸਿੱਖ ਦਿਓ ਹੈ। ਰਹਿਰਾਸ ਰਹੋ ਰੀਤ ਏਕਤਾ ਅਲਖ ਜੋ ਨਾ ਲਖੀ ਜਾਵੇ ਅਭੇਉ, ਜਿਸ ਦਾ ਭੇਵ ਨਾ ਲੱਭੇ, ਜਾਣਿਆ ਨਾ ਜਾਏ। ਸਮ ਦਾ ਅਰਥ ਹੈ ਸਮਾਉ, ਅਰਖਿਓ ਦਾ ਅਰਥ ਹੈ ਉੱਚੀ ਸੂਖਸ਼ਮ, ਉਲਾਸ ਦਾ ਅਰਥ ਹੈ ਆਨੰਦ, ਸਿਓ ਦਾ ਅਰਥ ਹੈ ਸ਼ਿਵ। ਗੁਰੂ ਤੇ ਚੇਲੇ ਦੀ ਏਕਤਾ ਅਥਵਾ ਰਹੋ ਰੀਤ ਅਲਖ ਤੇ ਅਭੇਵ ਹੈ। ਗੁਰੂ ਤੇ ਚੇਲਾ ਧੰਨ ਹਨ ਜੋ ਇੱਕੋ ਗੁਰੂ ਨਾਨਕ ਦੇਵ ਹੀ ਰੂਪ ਹਨ। ਭਾਵ ਨਾਮ ਦੋ ਹਨ ਪਰ ਰੂਪ ਇੱਕ ਹੈ। ਗੁਰੂ ਅੰਗਦ ਜੀ ਦਾ ਗੁਰੂ ਜੀ ਮੱਤ ਦੁਆਰਾ ਨਿਵਾਸ ਸੁਰਤ ਸਹਿਜ ਪਦ ਵਿਖੇ ਅਤੇ ਉਸੇ ਦੀ ਸਿਫਤ ਵਿਖੇ ਸਮਾਏ ਹੋਏ ਹਨ। ਸ਼ਬਦ ਦੇ ਸੁਰਤ ਵਿੱਚ ਪ੍ਰਗਟ ਹੋਣ ਕਰਕੇ ਅਛਲ ਅਭੇਦ ਹੋ ਗਏ ਹਨ। ਆਸਾ ਤੋਂ ਨਿਰਾਸ ਉੱਚੀ ਮੱਤ ਵਾਲੇ ਗੁਰਮੁਖ ਹਨ, ਭਾਵ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ। ਕਾਮ ਕ੍ਰੋਧ ਆਦਿ ਦਾ ਭਾਵ ਹੈ ਤੇ ਵਾਹਿਗੁਰੂ ਦੀ ਸਿਫਤ ਵਿੱਚ ਸਮਾਏ ਰਹਿੰਦੇ ਹਨ। ਸਤ ਸੰਤੋਖ ਦਾ ਆਨੰਦ ਹੈ, ਉੱਥੇ ਨਾ ਸ਼ਕਤੀ ਹੈ ਨਾ ਸ਼ਿਵ ਹੈ। ਘਰ ਹੀ ਵਿਖੇ ਭਾਵ ਗ੍ਰਸਤ ਵਿਖੇ ਉਦਾਸ ਤੇ ਤਨੋਂ ਮਨੋਂ ਸੱਚੇ ਤੇ ਸੁੱਚੇ ਹਨ। ਗੁਰੂ ਦੇਉ ਤੇ ਸਿੱਖ ਦਾ ਵਿਹੀ ਵਿਸਵੇ ਸੰਸਾਰ ਤੋਂ ਪਰਾਂ ਹੋ ਕੇ ਇੱਕ ਈਸ਼ਵਰ ਵਿਖੇ ਅਭਿਆਸ ਹੈ, ਅਥਵਾ ਗੁਰ ਸਿੱਖ ਲੇਖੇ ਤੋਂ ਪਾਰ ਹਨ, ਕਿਉਂਕਿ 20 ਤੱਕ ਹਿਸਾਬ ਤੇ ਅੱਗੇ 21 ਹਿਸਾਬੋਂ ਪਾਰ। ਅਗਲੀ ਪੌੜੀ ਵਿਖੇ ਇਸੇ ਪੱਖ ਨੂੰ ਪੁਸ਼ਟ ਕਰਦੇ ਹਨ। ਇਸ ਭਾਵ ਦੱਸਿਆ ਹੈ ਕਿ ਸਿੱਖ ਸ਼ਬਦ ਸੁਰਤ ਦਾ ਅਭਿਆਸ ਕਰਕੇ ਆਸਾ ਵਿੱਚ ਨਿਰਾਸ ਚੜ੍ਹਦੀ ਕਲਾ ਵਿੱਚ ਰਹਿ ਕੇ ਅਲਖ ਅਵਸਥਾ ਵਿੱਚ ਖੇਡਦਾ ਹੈ। ਗੁਰ ਚੇਲਾ ਚਾਰ। ਚੇਲਾ ਪ੍ਰਮਾਣ ਗੁਰਮੁਖ ਜਾਣੀਐ, ਗੁਰਮੁਖ ਚੋਜ ਵਿਡਾਣ ਕਥ ਕਹਾਣੀਐ। ਕੁਦਰਤ ਨੇ ਕੁਰਬਾਨ ਕਾਦਰ ਜਾਣੀਐ, ਗੁਰਮੁਖ ਜਗ ਮਹਿਮਾਨ ਜਗ ਮਹਿਮਾਣੀਐ। ਸਤਿਗੁਰ ਸਤ ਸੁਹਾਣ ਆਖ ਵਖਾਣੀਐ, ਦਰ ਢਾਡੀ ਪ੍ਰਮਾਣ ਚਵੈ ਰਵਾਣੀਐ। ਗੁਰਬਾਣੀ ਅੰਤਰਜਾਮੀ ਜਾਣ ਹੇਤ ਪਛਾਣੀਐ, ਸੱਚ ਸ਼ਬਦ ਨਿਸ਼ਾਨ ਸੁਰਤ ਸਮਾਣੀਐ। ਏਕੋ ਦਰ ਦੀਬਾਨ ਸ਼ਬਦ ਸੰਝਾਣੀਐ। ਚੋਜ ਦਾ ਅਰਥ ਹੈ ਕੰਮ, ਵਿਡਾਣ ਦਾ ਅਰਥ ਹੈ ਅਸਚਰਜ ਰੂਪ, ਕਾਦਰ ਕਰਤਾ, ਮਹਿਮਾਨ ਦਾ ਅਰਥ ਹੈ ਪ੍ਰਾਹੁਣਾ, ਮਹਿਮਾਨ ਦਾ ਅਰਥ ਪ੍ਰਾਹੁਣੇ ਵਾਂਗੂ ਸਤਿਕਾਰੇ ਜਾਂਦੇ ਹਨ। ਚਵੈ ਦਾ ਅਰਥ ਹੈ ਬੋਲਦਾ, ਦੀਵਾਨ ਦਾ ਅਰਥ ਹੈ ਆਸਰਾ ਸ਼ਬਦ ਦੁਆਰਾ। ਗੁਰੂ ਦਾ ਚੇਲਾ ਪ੍ਰਮਾਣਿਕ ਗੁਰਮੁਖ ਜਾਣਦਾ, ਉਸ ਗੁਰਮੁਖ ਦੇ ਚੋਜ ਕੰਮ ਅਚਰਜ ਰੂਪ ਹਨ। ਉਸ ਦੀ ਕਥ ਕਹਾਣੀ ਹੈ। ਕੁਦਰਤ ਈਸ਼ਵਰ ਦੀ ਰਚਨਾ ਤੋਂ ਕੁਰਬਾਨ ਜਾਈਏ। ਉਸੇ ਤੋਂ ਕਾਦਰ ਕਰਤਾ ਅੰਨ ਦਾ ਢਾਡੀ ਹੋ ਕੇ ਗੁਰੂ ਦੀ ਬਾਣੀ ਬੋਲਦਾ ਹੈ। ਗੁਰਮੁਖ ਅਕਾਲ ਪੁਰਖ ਨੂੰ ਦੇਖ ਕੇ ਉਸ ਤੋਂ ਹਿੱਤ ਪਛਾਣਦੇ ਹੈ। ਸ਼ਬਦ ਦਾ ਨਿਸ਼ਾਨ ਮਿਲਦਾ ਹੈ। ਸੁਰਤ ਭਗਵੰਤ ਪ੍ਰੀਤ ਵਿੱਚ ਸਮਾ ਜਾਂਦੀ ਹੈ। ਏਕੋ ਸਾਧ ਸੰਗਤ ਰੂਪ ਦਰਵਾਜ਼ੇ ਦੀ ਬਾਣੀ ਦਾ ਆਸਰਾ ਰੱਖ ਕੇ ਸ਼ਬਦ ਦੁਆਰਾ ਬ੍ਰਹਮ ਨੂੰ ਸਿਆਣਦਾ ਹੈ। ਭਾਵ ਅਰਥ, ਗੁਰੂ ਚੇਲਾ ਪ੍ਰਮਾਣਿਕ ਚੇਲੇ ਗੁਰੂ ਅੰਗਦ ਦੇਵ ਜੀ ਦੇ ਕੰਮ ਅਚਰਜ ਤੇ ਅਕਥ ਰੂਪ ਹਨ। ਅੱਗੇ ਵੀ ਹੋਰ ਇਹਨਾਂ ਦਾ ਵਰਣਨ ਕਰਦੇ ਹਨ।
ਸ਼ਬਦ ਗੁਰੂ ਗੁਰੂ ਆਹੋ ਗੁਰਮੁਖ ਪਾਇਆ,
ਚੇਲਾ ਸੂਰਤ ਸਮਾਉ ਅਲਖ ਲਖਾਇਆ। ਗੁਰ ਚੇਲੇ ਵਿਵਾਹੋ ਤੁਰੀ ਚੜਾਇਆ। ਗਹਿਰ ਗੰਭੀਰ ਥਾਉ ਅਜਰ ਜਰਾਇਆ। ਸੱਚਾ ਬੇਪਰਵਾਹੁ ਸੱਚ ਸਮਾਇਆ। ਪਾਤਸ਼ਾਹਾਂ ਪਾਤਸ਼ਾਹ ਹੁਕਮ ਚਲਾਇਆ। ਲਾਉ ਬਾਣੀ ਦਰਗਾਹ ਭਾਣਾ ਭਾਇਆ। ਸੱਚੀ ਸਿਫਤ ਸਾਲਾਹ ਅਮਿਓ ਪਿਆਇਆ। ਸ਼ਬਦ ਸੁਰਤ ਅਸਗਾਹੁ ਘੜਤ ਘੜਾਇਆ। ਵਿਵਾਹੁ ਦਾ ਅਰਥ ਹੈ ਮੇਲ, ਤੁਰੀ ਦਾ ਅਰਥ ਹੈ ਘੋੜੀ, ਤੁਰੀਆ ਦਾ ਅਰਥ ਹੈ ਚੌਥੀ ਭੂਮਿਕਾ, ਲਉ ਬਾਲੀ ਅਰਥ ਹੈ ਬੇਪਰਵਾਹ, ਅਪਿਓ ਦਾ ਅਰਥ ਹੈ ਅੰਮ੍ਰਿਤ, ਅਸਗਾਹ ਦਾ ਅਰਥ ਹੈ ਬਾਹਲਾ, ਬੇਹੱਦ, ਅਥਾਹ। ਗੁਰੂ ਦਾ ਸ਼ਬਦ ਗੁਰੂ ਹੈ ਤੇ ਧੰਨ ਹੈ ਉਹ ਗੁਰਮੁਖ ਜਿਸ ਨੇ ਉਹ ਗੁਰੂ ਪਾਇਆ ਹੈ। ਚੇਲੇ ਗੁਰੂ ਅੰਗਦ ਨੇ ਸ਼ਬਦ ਦੀ ਸੁਰਤ ਵਿਖੇ ਆਪ ਸਮਾਏ ਕੇ ਹੋਰਨਾਂ ਨੂੰ ਅਲਖ ਪਰਮੇਸ਼ਰ ਲਖਾ ਦਿੱਤਾ। ਜਦ ਗੁਰੂ ਨਾਨਕ ਨਾਲ ਚੱਲੇ ਤਾਂ ਵਿਵਾਹ ਮੇਲ ਹੋਇਆ। ਗੁਰੂ ਨੇ ਤੁਰੀਆ ਪਦ ਦੀ ਘੋੜੀ ਪਰ ਚੜ੍ਹਾ ਦਿੱਤਾ। ਫਲ ਗਹਿਰ ਗੰਭੀਰ ਅਥਾਹ ਹੋਏ ਅਜਰ, ਨਾ ਜਰੇ ਜਾਣ ਵਾਲੇ ਪਦਾਰਥ ਜਰ ਲਿੱਤੇ। ਸੱਚਾ ਬੇਪਰਵਾਹ ਹੋ ਕੇ ਸੱਚ ਵਿਖੇ ਸਮਾ ਗਏ। ਪਾਤਸ਼ਾਹਾਂ ਦੇ ਪਾਤਸ਼ਾਹ ਬ੍ਰਹਮਾਦਿਕ ਪਰ ਹੁਣ ਹੁਕਮ ਚੱਲਣ ਲੱਗ ਪਿਆ। ਬੇਪਰਵਾਹ ਵਾਹਿਗੁਰੂ ਦੀ ਦਰਗਾਹ ਦਾ ਭਾਣਾ ਚੰਗਾ ਲੱਗਾ। ਸੱਚੀ ਸਿਫਤ ਦੀ ਸਾਲਾਹ ਦਾ ਅੰਮ੍ਰਿਤ ਆਪ ਪੀਤਾ ਤੇ ਹੋਰਨਾਂ ਨੂੰ ਪਿਆਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸ਼ਬਦ ਦੀ ਸੂਰਤ ਅਸਗਾਹ ਬਾਹਲੀ ਦੇ ਕੇ ਕਈ ਅਘੜਾਂ ਮੂਰਖਾਂ ਨੂੰ ਘੜਾਇਆ, ਸ਼ੁੱਧ ਕਰ ਦਿੱਤਾ ਕਿ ਸੋਨੇ ਵਾਂਗੂ ਕਰ ਦਿੱਤਾ। ਗੁਰਮੁਖ ਪੰਥੀ ਮੁੱਲ ਨਾ ਮਿਲੈ, ਮੁੱਲ ਨਾ ਕੀਮਤ ਪਾਈਐ, ਪਾਏ ਤਰਾਜੂ ਤਲ ਨਾ ਤੁਲ ਤੁਲਾਈਐ, ਨਿਜ ਘਰ ਤਖਤ ਅਡੋਲ ਨਾ ਡੋਲ ਡੋਲਾਈਐ। ਗੁਰਮੁਖ ਪੰਥ ਨਿਰੋਲ ਨਾ ਰਲੈ ਰਲਾਈਐ, ਕਥਾ ਕਥ ਅਬੋਲ ਨਾ ਬੋਲ ਬੋਲਾਈਐ, ਸਦਾ ਭੁੱਲੈ ਭੋਲ ਨਾ ਭੋਲ ਭੁਲਾਈਐ। ਗੁਰਮੁਖ ਪੰਥ ਅਡੋਲ ਸਹਿਜ ਸਮਾਈਐ, ਅਮਿਓ ਸਰੋਵਰ ਝੱਲ ਗੁਰਮੁਖ ਪਾਈਐ, ਲੱਖ ਟੋਲੀ ਇਕ ਟੋਲ ਨ ਆਪ ਗਣਾਈਐ। ਗੁਰਮੁਖ ਪੰਥ ਅਮੋਲਕ ਹੈ, ਮੁੱਲ ਨਹੀਂ ਮਿਲਦਾ, ਨਾ ਇਸ ਦੀ ਕੀਮਤ ਪੈਂਦੀ ਹੈ। ਤੱਕੜੀ ਵਿੱਚ ਵੱਟੇ ਪਾ ਕੇ ਨਾ ਤੋਲੀ ਜਾਣ ਵਾਲੀ ਵਸਤੂ ਤੁਲ ਨਹੀਂ ਸਕਦੀ। ਆਪਣੇ ਘਰ ਦੇ ਤਖਤ ਪਰ ਅਡੋਲ ਰਹਿ ਕੇ ਡੋਲਣੀ ਨਾਲ ਨਹੀਂ ਡੋਲਦਾ। ਗੁਰਮੁਖ ਪੰਥ ਨਿਰਮਲਾ ਹੈ, ਕਿਸੇ ਨਾਲ ਰਲਾਉ ਨਾ ਰਲਦਾ ਨਹੀਂ। ਇਸ ਦੀ ਕਥਾ ਕਥੀ ਨਹੀਂ ਜਾਂਦੀ ਹੈ, ਨਾ ਬੋਲੀ ਜਾਂਦੀ ਹੈ, ਨਾ ਇਸ ਦਾ ਬੋਲ ਬੋਲਿਆ ਜਾਣਾ ਹੈ। ਇਹ ਸਦਾ ਭੁੱਲ ਤੋਂ ਰਹਿਤ ਹੈ, ਦਾਨਾ ਹੈ, ਕਿਸੇ ਗਲਤੀ ਵਿੱਚ ਨਹੀਂ ਭੁੱਲਦਾ। ਇਹ ਗੁਰਮੁਖ ਪੰਥ ਸਥਿਰ ਹੈ, ਇਸ ਦੀ ਸੱਤਾ ਸਹਿਜ ਪਦ ਵਿੱਚ ਹੈ। ਅੰਮ੍ਰਿਤ ਦੇ ਸਰੋਵਰ ਝੋਲ ਕੇ ਗੁਰਮੁਖ ਇਸ ਸਹਿਜ ਪਦ ਦੀ ਪ੍ਰਾਪਤੀ ਪਾਉਂਦੇ ਹਨ। ਇਹਨਾਂ ਪਾਸ ਲੱਖਾਂ ਪਦਾਰਥਾਂ ਦਾ ਇੱਕ ਪਦਾਰਥ ਇਹ ਹੈ ਕਿ ਆਪ ਨਹੀਂ ਗਣਾਉਂਦੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਬਿਮਾਰੀ ਕੀ ਤੁਹਾਡੇ?